ਨਮਸਕਾਰ ਜੀ, ਮੈਂ ਅਵਤਾਰ ਲਾਲ, ਪੱਤਰਕਾਰ UPI news, ਜ਼ਿਲ੍ਹਾ ਕਪੂਰਥਲਾ। ਅੱਜ ਅਸੀਂ ਪਹੁੰਚੇ ਹਾਂ ਪਿੰਡ ਨੂਰਪੁਰ ਲੁਬਾਣਾ, ਜ਼ਿਲ੍ਹਾ ਕਪੂਰਥਲਾ ਦੇ ਵਿੱਚ ਸਰਦਾਰ ਗੁਰਸ਼ਰਨ ਸਿੰਘ ਜੀ ਦੇ ਕੋਲ, ਜਿਨ੍ਹਾਂ ਨੇ ਆਪਣੀ ਲੰਬੜਦਾਰੀ ਅਪਲਾਈ ਕੀਤੀ ਹੈ ਇੱਥੋਂ ਦੇ ਲੰਬੜਦਾਰ ਐਕਸਪਾਇਰ ਹੋਣ ਤੋਂ ਬਾਅਦ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਸਰਦਾਰ ਗੁਰਸ਼ਰਨਜੀਤ ਸਿੰਘ, ਪੁੱਤਰ ਪਿਤਾ ਬਿਸ਼ੰਬਰ ਸਿੰਘ ਜੀ, ਪਿੰਡ ਨੂਰਪੁਰ ਲੁਬਾਣਾ, ਜ਼ਿਲ੍ਹਾ ਕਪੂਰਥਲਾ, ਡਾਕਖਾਨਾ ਪਿੰਡ ਨੂਰਪੁਰ ਲੁਬਾਣਾ, ਤਹਿਸੀਲ ਢਿਲਵਾਂ, ਥਾਣਾ ਢਿਲਵਾਂ ਦਾ ਵਾਸੀ ਹਾਂ ਜੀ। ਮੈਂ ਪਿੰਡ ਦੇ ਵਿੱਚ ਜਦੋਂ ਲੰਬੜਦਾਰ ਐਕਸਪਾਇਰ ਹੋ ਗਏ ਹਨ, ਉਸ ਕਾਫੀ ਸਮੇਂ ਤੋਂ ਸਾਡੀ ਲੰਬੜਦਾਰੀ ਦੀ ਪਿੰਡ ਦੀ ਸੀਟ ਜਿਹੜੀ ਖਾਲੀ ਚੱਲ ਰਹੀ ਸੀ ਔਰ ਲੋਕਾਂ ਨੂੰ ਕਾਫੀ ਦਿੱਕਤਾਂ ਆ ਰਹੀਆਂ ਸੀ। ਬਾਹਰਲੇ ਪਿੰਡ ਤੋਂ ਲੰਬੜਦਾਰ ਸਾਹਿਬ ਲਿਜਾ ਕੇ ਸਾਨੂੰ ਰਜਿਸਟਰੀਆਂ ਵਗੈਰਾ ਜਾਂ ਹੋਰ ਜਿਹੜੇ ਲੋੜੀਂਦੇ ਕੰਮ ਲੰਬੜਦਾਰੀ ਦੇ ਸੀ, ਉਹ ਕਰਾਉਣੇ ਪੈਂਦੇ ਸੀ। ਇਸ ਕਰਕੇ ਅਸੀਂ ਸਾਰਿਆਂ ਨੇ ਜ਼ੋਰ ਪਾਇਆ ਕਿ ਇਸ ਪਿੰਡ ਦੇ ਵਿੱਚ ਲੰਬੜਦਾਰੀ ਜ਼ਰੂਰ ਹੋਣੀ ਚਾਹੀਦੀ ਹੈ। ਫਿਰ ਗੌਰਮੈਂਟ ਨੇ ਜੋ ਕਿ ਸਾਨੂੰ ਟਾਈਮ ਦਿੱਤਾ ਵੀ ਲੰਬੜਦਾਰੀ ਵਾਸਤੇ ਅਪਲਾਈ ਕਰੋ। ਉਸ ਦੇ ਵਾਸਤੇ ਮੈਂ ਲੰਬੜਦਾਰੀ ਵਾਸਤੇ ਤਕਰੀਬਨ ਸਾਲ ਤੋਂ ਉੱਪਰ ਟਾਈਮ ਹੋ ਚੁੱਕਾ ਅਪਲਾਈ ਕੀਤਾ ਹੋਇਆ ਜੀ। ਪਿੰਡ ਵਾਸਤੇ ਮੈਂ ਕਾਫੀ ਕੰਮ ਕੀਤੇ ਹੋਏ ਆ ਅਤੇ ਬਾਕੀ ਹੋਰ ਵੀ ਮੈਂ ਕੰਮ ਪਿੰਡ ਵਾਸਤੇ ਇਸੇ ਤਰ੍ਹਾਂ ਕਰਦਾ ਰਹੂੰਗਾ। ਪਹਿਲੇ ਮੇਰੇ ਜਿਹੜੇ ਕੰਮ ਕੀਤੇ ਆ, ਉਹ ਸਾਰੇ ਤੁਹਾਡੇ ਸਾਹਮਣੇ ਮੈਂ ਰੱਖੂੰਗਾ।
ਉਹ ਕਿਹੜੇ ਕਿਹੜੇ ਕੰਮ ਸਰਦਾਰ ਜੀ ਜਿਹੜੇ ਤੁਸੀਂ ਪਿੰਡ ਦੀਆਂ ਸੇਵਾਵਾਂ ਨਿਭਾ ਚੁੱਕੇ ਹੋ?
ਸਭ ਤੋਂ ਪਹਿਲੇ ਜੀ ਸਕੂਲ ਦੇ ਵਿੱਚ ਕੁਛ ਅਮਲੀ ਬੰਦਿਆਂ ਵੱਲੋਂ ਚੋਰੀਆਂ ਹੋ ਰਹੀਆਂ ਸੀ। ਉੱਥੇ ਕੈਮਰਿਆਂ ਦੀ ਬਹੁਤ ਸਖਤ ਜ਼ਰੂਰਤ ਸੀਗੀ। ਸਕੂਲ ਦੇ ਪ੍ਰਿੰਸੀਪਲ ਸਾਹਿਬ ਨੇ ਸਾਨੂੰ ਬੁਲਾਇਆ, ਸਾਰੇ ਅਸੀਂ ਪਹੁੰਚੇ। ਸਾਰਿਆਂ ਨੇ ਕਿਹਾ ਵੀ ਰਲ ਮਿਲ ਕੇ ਜੋ ਵੀ ਸੇਵਾ ਕਰੋ ਅਤੇ ਆਪਾਂ ਜਿਹੜੇ ਉਹ ਕੈਮਰੇ ਲਵਾਉਣੇ ਆ। ਚਲੋ ਜੋ ਵੀ ਸਾਡੇ ਨਾਲ ਪਤਵੰਤੇ ਸੱਜਣ ਗਏ ਜਾਂ ਕੁਛ ਪੰਚਾਇਤ ਮੈਂਬਰ, ਸਰਪੰਚ ਸਾਹਿਬ, ਸਾਰੇ ਅਸੀਂ ਪਹੁੰਚੇ। ਕਿਸੇ ਨੇ ਪੰਜ ਸੌ ਰੁਪਈਆ, ਕਿਸੇ ਨੇ ਹਜ਼ਾਰ ਰੁਪਈਆ ਜੋ ਵੀ ਦਿੱਤਾ। ਉਸ ਤੋਂ ਬਾਅਦ ਮੈਂ ਮੈਡਮ ਨੂੰ ਕਿਹਾ ਕਿ ਜਿੰਨੇ ਵੀ ਪੈਸੇ ਘੱਟ ਜਾਣ, ਜਿੰਨੇ ਤੁਸੀਂ ਕੈਮਰੇ ਲਾਉਣੇ ਆ, ਬਾਕੀ ਸੇਵਾ ਉਹ ਮੈਂ ਕਰੂੰਗਾ ਔਰ ਮੈਂ ਕੀਤੀ ਆ ਉਹ ਸੇਵਾ, ਉਸ ਦੀ ਮੈਂ ਰਸੀਦ ਰੱਖੀ ਹੋਈ ਹੈ। ਉਸ ਤੋਂ ਬਾਅਦ ਜੀ ਸ਼ਮਸ਼ਾਨ ਘਾਟ ਸੀ ਸਾਡਾ ਪਿੰਡ ਦਾ, ਉਹਦੀ ਚਾਰ ਦੀਵਾਰੀ ਲੰਮੇ ਸਮੇਂ ਤੋਂ ਨਹੀਂ ਬਣੀ ਹੋਈ। ਉਹ ਵੀ ਤਕਰੀਬਨ ਚਾਰ ਪੰਜ ਸਾਲ ਪਹਿਲੇ ਜਦੋਂ ਮੈਂ ਫੋਰਨ ਤੋਂ ਆਇਆ, ਬਾਹਰੋਂ ਆ ਕੇ ਮੈਂ ਉਹ ਚਾਰ ਦੀਵਾਰੀ ਵੀ ਕਢਾਈ ਹੈ। ਉਸ ਤੋਂ ਬਾਅਦ ਮੈਂ ਪੰ ਪਿੰਡ ਦੇ ਵਿੱਚ ਪੰਚਾਇਤ ਮੈਂਬਰ ਬਣਿਆ, ਮੌਜੂਦਾ ਮੈਂ ਪੰਚਾਇਤ ਮੈਂਬਰ ਹਾਂ ਔਰ ਮੈਂ ਪਿੰਡ ਦੇ ਵਿੱਚ ਇੱਕ ਬਹੁਤ ਹੀ ਵਧੀਆ ਪਾਰਕਿੰਗ ਬਣਾ ਰਿਹਾ ਸੀ, ਜਿਸ ਵਿੱਚ ਮੇਰੇ ਭਤੀਜੇ ਜਿਹੜੇ ਆ ਯੂ ਐਸ ਏ ਤੋਂ, ਮੇਰੇ ਦੋਨੋਂ ਬੇਟੇ ਯੂ ਐਸ ਏ ਆ, ਬਹੁਤ ਜ਼ਿਆਦਾ ਉਹ ਮੇਰੇ ਨਾਲ ਸਾਥ ਦੇ ਰਹੇ ਆ। ਉਸ ਵਾਸਤੇ ਪਾਰਕਿੰਗ ਦੇ ਵਾਸਤੇ ਤਕਰੀਬਨ ਮੈਂ ਢਾਈ ਲੱਖ ਰੁਪਈਆ ਲਾਇਆ, ਜਿਸ ਤੱਕ ਬੋਰਡ 'ਤੇ ਜਿਸ ਤਰ੍ਹਾਂ ਕਿ ਬੋਰਡ ਵੀ ਲੱਗਾ ਹੋਇਆ ਵਾ ਔਰ ਬਹੁਤ ਵੱਡਾ ਲੰਗਰ ਹਾਲ ਬਣਾਇਆ ਪਿੰਡ ਵਾਸਤੇ, ਉਸ ਵਾਸਤੇ ਵੀ ਤਿੰਨ ਲੱਖ ਰੁਪਏ ਦੀ ਸੇਵਾ ਮੈਂ ਲੰਗਰ ਹਾਲ ਵਾਸਤੇ ਕੀਤੀ ਹੈ। ਬਾਕੀ ਪਾਰਕਿੰਗ ਦੇ ਵਿੱਚ ਜੋ ਅਸੀਂ ਘਾਹ ਕੱਟਣਾ, ਉਹਦੇ ਵਾਸਤੇ ਚੌਦਾਂ ਹਜ਼ਾਰ ਰੁਪਏ ਦੀ ਮਸ਼ੀਨ ਆਂਦੀ ਹੋਈ ਹੈ। ਪਿੰਡ ਦੀਆਂ ਗਲੀਆਂ ਨੂੰ ਜਿੱਦਾਂ ਕਿ ਆਪਾਂ ਪੱਟਦੇ ਹਾਂ, ਦੁਬਾਰਾ ਪੱਕੀਆਂ ਕਰਨੀਆਂ, ਉਹਨਾਂ ਨੂੰ ਰੂੜੀ ਕੁੱਟਣ ਵਾਸਤੇ ਜਾਂ ਮਿੱਟੀ ਕੁੱਟਣ ਵਾਸਤੇ ਕੰਪੈਕਟਰ ਆਉਂਦਾ ਹੈ, ਜੋ ਕਿ ਮੇਰੇ ਨਾਂ 'ਤੇ ਰਸੀਦਾਂ ਸਾਰੀਆਂ ਮੈਂ ਆਪ ਲੈ ਕੇ ਆਇਆ, ਸੇਵਾ ਅਸੀਂ ਆਪ ਕੀਤੀ ਹੈ। ਪਿੰਡ ਦੇ ਵਿੱਚ ਕੂੜਾ ਕਰਕਟ ਚੱਕਣ ਵਾਲੀ ਰੇਹੜੀ ਜਿਹੜੀ ਇਸ ਵੇਲੇ ਚੱਲ ਰਹੀ ਪਿੰਡ ਦੇ ਵਿੱਚ, ਉਹ ਵੀ ਬਹੁਤ ਮੁਸ਼ਕਲ ਵਿੱਚ ਸੀ। ਜੋ ਪਿੰਡ ਦਾ ਕੂੜਾ ਚੱਕਦਾ ਬਹੁਤ ਤੰਗ ਹੁੰਦਾ ਸੀ ਕੂੜਾ ਚੱਕਣ ਤੋਂ। ਉਸ ਨੇ ਦੱਸਿਆ ਕਿ ਪੁਰਾਣੀ ਰੇਹੜੀ ਜਿਹੜੀ ਹੈ ਉਹ ਬਿਲਕੁਲ ਮੇਰੇ ਕੋਲ ਹੁਣ ਖਿੱਚੀ ਨਹੀਂ ਜਾਂਦੀ। ਮੈਂ ਪਿੰਡ ਵਾਸੀਆਂ ਨੂੰ ਕਿਹਾ ਕਿ ਮੈਨੂੰ ਰੇਹੜੀ ਬਣਾ ਕੇ ਦਿਓ। ਫਿਰ ਉਸਨੇ ਮੈਨੂੰ ਕਿਹਾ ਕਿ ਤੁਸੀਂ ਭਾਅ ਜੀ ਇਹ ਸੇਵਾ ਜ਼ਰੂਰ ਕਰੋ। ਫਿਰ ਉਹਨੂੰ ਮੈਂ ਅੰਮ੍ਰਿਤਸਰ ਚੁੰਗੀ ਕਪੂਰਥਲਾ, ਜਿੱਥੇ ਰੇਹੜੀਆਂ ਬਣਦੀਆਂ, ਉਹਨੂੰ ਨਾਲ ਲੈ ਕੇ ਗਿਆ। ਉੱਥੋਂ ਅਸੀਂ ਉਹ ਰੇਹੜੀ ਮੈਂ ਬਣਾ ਕੇ ਦਿੱਤੀ ਹੈ ਔਰ ਉਸ ਰੇਹੜੀ ਦੇ ਉੱਤੇ ਵੀ ਮੇਰਾ ਨਾਮ ਲਿਖਿਆ ਹੋਇਆ ਵਾ। ਬਾਕੀ ਪਿੰਡ ਦੇ ਵਿੱਚ ਜਦੋਂ ਕਰੋਨਾ ਆਈ ਹੈ, ਕਰੋਨਾ ਸਮੇਂ ਦੇ ਉੱਤੇ ਬੀ ਡੀ ਓ ਸਾਹਿਬ ਘੁੱਲੂਵਾਲ ਜੋ ਉਹ ਸੈਕਟਰੀ ਸਾਹਿਬ, ਉਹਨਾਂ ਨੂੰ ਮੈਂ ਸੱਦੇ, ਸਾਰੀ ਪੰਚਾਇਤ ਸੱਦੀ। ਉਹ ਕਾਫੀ ਗਰੀਬ ਪਰਿਵਾਰਾਂ ਨੂੰ ਜਿਨ੍ਹਾਂ ਨੂੰ ਉਸ ਵੇਲੇ ਰਾਸ਼ਨ ਦੀ ਲੋੜ ਸੀ, ਬਹੁਤ ਉਸ ਵੇਲੇ ਸੰਕਟ ਆਇਆ ਸੀ, ਤੀਹ ਪੈਂਤੀ ਪਰਿਵਾਰਾਂ ਨੂੰ ਰਾਸ਼ਨ ਦਿੱਤਾ। ਉਸ ਕੁਛ ਲੜਕੀਆਂ ਦੇ ਜਿਹੜੇ ਵਿਆਹ ਵੀ ਆਪ ਕੀਤੇ ਆ, ਉਹਨਾਂ ਦੇ ਪੇਰੈਂਟਸ ਵਗੈਰਾ ਤੋਂ ਜੇ ਚਾਹੋ ਤਾਂ ਤੁਸੀਂ ਪੁੱਛ ਸਕਦੇ ਹੋ, ਜਿਨ੍ਹਾਂ ਦੇ ਅਸੀਂ ਵਿਆਹ ਸ਼ਾਦੀਆਂ ਵਿੱਚ ਕਾਫੀ ਹਿੱਸਾ ਪਾਇਆ। ਬਾਕੀ ਤਕਰੀਬਨ ਹਰ ਲੋਹੜੀ ਦੇ ਉੱਤੇ ਅਸੀਂ ਜੋ ਕੰਨਿਆ ਕੁਆਰੀਆਂ ਗਰੀਬ ਘਰਾਂ ਦੀਆਂ, ਉਹਨਾਂ ਨੂੰ ਲੋਹੜੀ 'ਤੇ ਮੈਂ ਸੂਟ ਦਿੰਦਾ, ਵੀਹ ਇੱਕੀ ਸੂਟ ਅਸੀਂ ਸੇਵਾ ਕਰਦੇ ਹਾਂ। ਅਤੇ ਬਾਕੀ ਜਿਹੜੀ ਲੰਗਰ ਦੀ ਸੇਵਾ ਵਾ, ਉਹ ਅਸੀਂ ਜਿੱਥੇ ਵੀ ਕਿਤੇ ਹੋਵੇ ਵੱਧ ਚੜ੍ਹ ਕੇ ਸੇਵਾ ਕਰਦੇ ਹਾਂ। ਜਿਸ ਤਰ੍ਹਾਂ ਕਿ ਹੋਲੇ ਮਹੱਲੇ 'ਤੇ ਹੁਣ ਲੰਗਰ ਲੱਗਾ ਹੋਇਆ ਗਡਾਣੇ ਫਾਟਕ 'ਤੇ, ਅਸੀਂ ਹਰ ਸਾਲ ਉੱਥੇ ਤਕਰੀਬਨ ਦਸ ਹਜ਼ਾਰ ਰੁਪਏ ਦਾ ਰਾਸ਼ਨ ਸੰਗਤਾਂ ਵਾਸਤੇ ਦੇ ਕੇ ਆਉਂਦੇ ਹਾਂ। ਹੁਣ ਫਿਰ ਮੈਂ ਕੱਲ੍ਹ ਜਾ ਰਿਹਾ ਰਾਸ਼ਨ ਦੇਣ ਵਾਸਤੇ, ਲੰਗਰ ਚੱਲ ਰਿਹਾ। ਅੱਜ ਹੀ ਮੇਰੀ ਗੱਲ ਹੋਈ ਆ ਉੱਥੇ ਉਹਨਾਂ ਦੇ ਮੇਨ ਬੰਦੇ ਨਾਲ, ਉਹ ਕਹਿੰਦਾ ਜੀ ਜੋ ਵੀ ਤੁਹਾਡੀ ਸੇਵਾ ਪਹੁੰਚਾਓ। ਉਹ ਕੱਲ੍ਹ ਮੈਂ ਲੰਗਰ ਲੈ ਕੇ ਉੱਥੇ ਗਡਾਣੇ ਫਾਟਕ 'ਤੇ ਸੰਗਤਾਂ ਵਾਸਤੇ ਚੱਲ ਰਿਹਾ ਲੰਗਰ, ਉਹ ਪਹੁੰਚਾਉਣਾ। ਬਾਕੀ ਪਾਰਕਿੰਗ ਜਿਹੜੀ ਹੈ ਤਕਰੀਬਨ ਦੋ ਕਿੱਲਾ ਅਸੀਂ ਜਿਹੜੀ ਕਿ ਪਹਿਲੇ ਇੱਥੇ ਚੌਦਾਂ ਹੁਣ ਟਰਾਲੀ ਮਿੱਟੀ ਦੀ ਪਾ ਕੇ ਛੱਪੜ ਨੂੰ ਪੂਰਿਆ, ਬਹੁਤ ਵੱਡਾ ਛੱਪੜ ਸੀ। ਉਹਦੇ ਵਿੱਚ ਮੇਰੇ ਨਾਲ ਪਿੰਡ ਨਾਲ ਬੱਤੀ ਆਧੀ ਦੀ ਸੰਗਤ ਨਾਲ ਐਨ ਆਰ ਆਈ ਬੱਚਿਆਂ ਨੇ ਬਾਹਰੋਂ ਬਹੁਤ ਸਹਿਯੋਗ ਦਿੱਤਾ, ਜਿਨ੍ਹਾਂ ਨੇ ਕਿ ਦੋ ਢਾਈ ਕਿੱਲੇ ਛੱਪੜ ਨੂੰ ਪੂਰ ਕੇ, ਜਿਸ ਵਿੱਚ ਹੁਣ ਅਸੀਂ ਇੱਕ ਕਿੱਲੇ ਥਾਂ ਦੇ ਵਿੱਚ ਪੂਰਾ ਉਹਨੂੰ ਨੈੱਟ ਜਾਲ ਲਾ ਕੇ ਉਹਦੇ ਵਿੱਚ ਚਾਰ ਫੁੱਟ ਦਾ ਰਸਤਾ ਜਿਹੜਾ ਇੰਟਰਲੋਕ ਲਾ ਕੇ ਬਿਲਕੁਲ ਤਿਆਰ ਕਰਤਾ, ਜਿਸ ਉੱਤੇ ਲੋਕੀ ਘੁੰਮ ਰਹੇ ਹਨ। ਅਤੇ ਉਸ ਦੇ ਨਾਲ ਹੀ ਤਕਰੀਬਨ ਪੰਜ ਛੇ ਕਨਾਲ ਦੇ ਵਿੱਚ ਇੱਕ ਪਾਰਕਿੰਗ ਹੈ, ਜਿਹਦਾ ਅਜੇ ਕੰਮ ਚੱਲ ਰਿਹਾ। ਉਹ ਸਾਡੇ ਜੋ ਵੀ ਪਾਰਕਿੰਗ ਵਿੱਚ ਘੁੰਮਣ ਜਾਂ ਲਾਗੇ ਲੰਗਰ ਵਾਲਾ ਜਾਂ ਪਿੰਡ ਦੇ ਵਿੱਚ ਕੋਈ ਸੋਗ ਹੁੰਦਾ ਜਾਂ ਕਿਸੇ ਤਰ੍ਹਾਂ ਦੀਆਂ ਗੱਡੀਆਂ ਖੜ੍ਹੀਆਂ ਕਰਨ ਵਾਸਤੇ ਕੋਈ ਪ੍ਰੋਬਲਮ ਹੁੰਦੀ ਹੈ, ਤਾਂ ਉਹ ਪੰਜ ਛੇ ਕਨਾਲ ਅਸੀਂ ਜਗ੍ਹਾ ਬਿਲਕੁਲ ਪੱਧਰੀ ਕਰ ਰਹੇ ਹਾਂ, ਉਸ ਵਿੱਚ ਉਹ ਗੱਡੀਆਂ ਖੜ੍ਹੀਆਂ ਕਰਨ। ਸਾਰੇ ਪਿੰਡ ਵਾਸਤੇ ਇਹ ਅਸੀਂ ਕੰਮ ਕੀਤਾ ਹੈ। ਬਾਕੀ ਸਾਰੀਆਂ ਸੰਗਤਾਂ ਨੂੰ ਪਤਾ ਹੀ ਹੈ ਕਿ ਅਸੀਂ ਕਿਸ ਤਰ੍ਹਾਂ ਕੰਮ ਕਰ ਰਹੇ ਹਾਂ।
ਸਰਦਾਰ ਜੀ, ਪਿੰਡ ਦਾ ਰਕਬਾ ਕਿੰਨਾ ਹੈ?
ਰਕਬਾ ਤਕਰੀਬਨ ਜੀ ਤਿੰਨ ਸਾਢੇ ਤਿੰਨ ਸੌ ਕਿੱਲਾ ਰਕਬਾ ਜਿਹੜਾ ਵਗ ਰਿਹਾ।
ਤੇ ਸਰਕਾਰੀ ਪ੍ਰਾਪਰਟੀ ਕਿਹੜੀ ਕਿਹੜੀ ਹੈ ਪਿੰਡ ਵਿੱਚ?
ਸਰਕਾਰੀ ਪ੍ਰਾਪਰਟੀ ਜੀ ਇੱਕ ਤਾਂ ਸਕੂਲ ਹੈ ਜੋ ਕਿ ਪਲੱਸ ਟੂ ਤੱਕ ਹੈ, ਇੱਕ ਪ੍ਰਾਇਮਰੀ ਸਕੂਲ ਹੈ ਜੋ ਕਿ ਸਮਾਰਟ ਸਕੂਲ ਬਣ ਚੁੱਕਿਆ। ਉਸ ਦੇ ਬਾਅਦ ਪਿੰਡ ਦੇ ਵਿੱਚ ਪੰਚਾਇਤ ਘਰ ਹੈ। ਉਸ ਤੋਂ ਬਾਅਦ ਆਂਗਣਵਾੜੀ ਸਕੂਲ ਜਿਹੜਾ ਉਸ ਦਾ ਵੀ ਸਰਕਾਰੀ ਸਕੂਲ ਦੇ ਵਿੱਚ ਪ੍ਰਾਇਮਰੀ ਸਕੂਲ 'ਚ ਚੱਲ ਰਿਹਾ। ਨਾਲ ਹੀ ਇੱਕ ਜਿੰਮ ਬਣਿਆ ਹੋਇਆ ਹੈ ਔਰ ਗਰੀਬ ਪਰਿਵਾਰਾਂ ਵਾਸਤੇ ਗੁਸਲਖਾਨਾ ਬਣਾਇਆ ਗਿਆ ਹੈ ਔਰ ਪਿੰਡ ਦੇ ਕੂੜਾ ਕਰਕਟ ਵਾਸਤੇ, ਡੈਂਪ ਵਾਸਤੇ ਬਹੁਤ ਵਧੀਆ ਜਗ੍ਹਾ ਬਣਾਈ ਗਈ ਹੈ ਜਿੱਥੇ ਸਾਰੇ ਪਿੰਡ ਦਾ ਕੂੜਾ ਪਹੁੰਚਦਾ ਹੈ।
ਤੇ ਪਿੰਡ ਦੀ ਕੋਈ ਸ਼ਾਮਲਾਟ ਵੀ ਹੈ ਜੀ?
ਹਾਂਜੀ, ਪਿੰਡ ਦੇ ਵਿੱਚ ਕੁਝ ਸ਼ਾਮਲਾਟ ਜ਼ਮੀਨ ਪਈ ਹੈ ਜਿੱਥੇ ਕਿ ਅਸੀਂ ਇਸ ਵੇਲੇ ਪਾਰਕਿੰਗ ਬਣਾਈ ਹੈ ਔਰ ਪਾਰਕ ਵੀ ਬਣੀ ਹੈ ਔਰ ਪਿੰਡ ਦੀ ਟੈਂਕੀ ਜੋ ਪਾਣੀ ਵਾਲੀ ਉਹ ਵੀ ਲੱਗੀ ਹੋਈ ਹੈ, ਉਹਦਾ ਡੈਂਪ ਕੂੜੇ ਵਾਲਾ ਉਹ ਵੀ ਉਸੇ ਜਗ੍ਹਾ ਵਿੱਚ ਬਣਿਆ ਹੋਇਆ ਔਰ ਜੋ ਕਲੋਨੀ ਹੈ ਉਹ ਵੀ ਉਹ ਉਸ ਜਗ੍ਹਾ ਵਿੱਚ ਕੱਟੀ ਗਈ ਹੈ। ਤਕਰੀਬਨ ਅਠਾਰਾਂ ਵੀਹ ਕਿੱਲੇ ਜ਼ਮੀਨ ਜੋ ਠੇਕੇ ਵਿੱਚ ਚੜ੍ਹਦੀ ਹੈ ਔਰ ਨਾਲ ਹੀ ਜਿਹੜੀ ਸ਼ਾਮਲਾਟ ਰਲਾ ਮਿਲਾ ਕੇ ਟੋਟਲ ਅਠਾਰਾਂ ਵੀਹ ਕਿੱਲੇ ਆ।
ਸਰਦਾਰ ਜੀ, ਲੰਬੜਦਾਰੀ ਦੇ ਅਧੀਨ ਉਹ ਕਿਹੜੇ ਕਿਹੜੇ ਕੰਮ ਹੈਗੇ ਆ, ਥੋੜ੍ਹਾ ਜਾਣਕਾਰੀ ਦਿਓਗੇ?
ਲੰਬੜਦਾਰੀ ਜੀ ਇਹ ਮਾਲ ਮਹਿਕਮੇ ਦੇ ਨਾਲ ਅਟੈਂਡ ਹੁੰਦਾ, ਡੀ ਸੀ ਸਾਹਿਬ ਦੇ ਅੰਡਰ ਹੈ। ਲੰਬੜਦਾਰ ਦਾ ਫਰਜ਼ ਹੈਗਾ ਵਾ ਕਿ ਪਿੰਡ ਦੇ ਵਿੱਚ ਜੇ ਕੋਈ ਸਰਕਾਰੀ ਪ੍ਰਾਪਰਟੀ 'ਤੇ ਕਬਜ਼ਾ ਕਰ ਰਿਹਾ ਤਾਂ ਉਹ ਡੀ ਸੀ ਸਾਹਿਬ ਦੇ ਦਫ਼ਤਰ ਵਿੱਚ ਰਿਪੋਰਟ ਦੇਣੀ ਬਣਦੀ ਹੈ। ਬਾਕੀ ਪਿੰਡ ਦੇ ਵਿੱਚ ਕਿਸੇ ਵੀ ਬੰਦੇ ਨੂੰ ਲੰਬੜਦਾਰੀ ਵਾਸਤੇ ਕੋਈ ਤਸਦੀਕ ਕਰਾਉਣਾ, ਉਹ ਸਹੀ ਤਸਦੀਕ ਕਰਾਂਗੇ। ਉਸ ਦਾ ਵਿਆਹ ਸ਼ਾਦੀਆਂ, ਕੋਰਟ ਮੈਰਿਜ ਜਾਂ ਕਿਤੇ ਹੋਰ ਵੀ ਲੰਬੜਦਾਰੀ ਦੀ ਲੋੜ ਪੈਂਦੀ ਹੈ ਤਾਂ ਉੱਥੇ ਹਰ ਥਾਂ ਹੀ ਆਪਣੇ ਹਾਜ਼ਰ ਹੋ ਕੇ ਉਹਨਾਂ ਦੇ ਕੰਮ ਚਾੜਾਂਗੇ, ਜੋ ਕਿ ਸਹੀ ਤਰੀਕੇ ਦੇ ਹੋਣਗੇ ਉਹਨਾਂ ਉੱਤੇ ਅਸੀਂ ਤਸਦੀਕ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।